ਉਹਨੂੰ ਆਪਾਂ ਪਹਿਲਾਂ ਘਾਟ ਸਮਝਦੇ ਹਾਂ, ਘਾਟ ਕਹਿੰਦੇ ਕਿਹਨੂੰ ਆ? ਜਿਵੇਂ ਇੱਕ ਨਦੀ ਜਾ ਰਹੀ ਆ, ਦਰਿਆ ਜਾ ਰਿਹਾ ਆ, ਉਹਦੇ ਕੰਢੇ ਨੇ ਪਾਸਿਆਂ ਤੇ, ਤੇ ਘਾਟ ਕਹਿੰਦੇ ਨੇ ਜਿੱਥੇ ਪਾਣੀ ਜ਼ਿਆਦਾ ਡੂੰਘਾ ਨਾ ਹੋਵੇ ਤੇ ਉੱਥੇ ਸਲੋ ਹੋ ਜਾਂਦਾ ਕੁਦਰਤੀ ਫਲੋ ਦਾ। ਆਮ ਤੌਰ ਤੇ ਕੰਢੇ ਦੇ ਨਾਲ ਘਾਟ ਹੁੰਦਾ। ਇਹ ਅੰਤਰਾ ਕਹਿੰਦੇ ਨੇ ਕੰਢੇ ਨੂੰ, ਗੰਗ ਜਮਨ ਕਾ ਅੰਤਰਾ, ਤੇ ਘਾਟ ਵਿੱਚ ਹੋਇਆ, ਘਾਟ ਦੇ ਵਿੱਚ ਹੋਏਗਾ ਕੰਢੇ ਤੋਂ ਗਾਂਹ ਲੰਘ ਕੇ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹੜਾ ਗੰਗ ਜਮਨ ਦਾ ਅੰਤਰਾ, ਜਿੱਥੇ ਈੜਾ ਪਿੰਗਲਾ ਸੁਖਮਨ ਮਿਲਦੀ, ਇਹ ਅੰਤਰਾ ਹੈ ਆ, ਜਿੱਥੇ ਭਰਵੱਟਿਆਂ ਦਾ ਅੱਧ ਹੈ ਤੇ ਘਾਟ ਇਹਦੋਂ ਅੱਗੇ ਹੈ ਇੱਥੇ ਇਹ ਜਗ੍ਹਾ। ਇੱਥੋਂ ਤੱਕ ਜਿਵੇਂ ਵਿਚਾਰਾਂ ਦਾ ਫਲੋ ਜ਼ਿਆਦਾ ਚੱਲਦਾ ਹੈ, ਅੰਤਰੇ ਤੋਂ ਮਾੜਾ ਜਿਹਾ ਅੱਗੇ ਹੋ ਜਾਂਦਾ ਤੇ ਇੱਥੇ ਫਿਰ ਘਾਟ ਆ ਜਾਂਦਾ, ਇੱਥੇ ਘੱਟ ਚੱਲਦਾ। ਜਿਵੇਂ ਆਹ ਸਮਝ ਲਓ, ਆਹ ਬਣਿਆ ਇੱਕ, ਇਹ ਅੰਤਰਾ ਹੈ, ਆਹ ਘਾਟ ਹੈ। ਸੁਖਮਨ ਜਿਹੜੀ ਉੱਪਰੋਂ ਆਉਂਦੀ ਹੈ ਇੱਥੇ, ਇਹ ਸੁੰਗੜੀ ਹੁੰਦੀ, ਸੁੰਗੜੀ। ਹੁਣ ਇੱਥੇ ਧਿਆਨ ਲਾਉਣ ਦਾ ਤਰੀਕਾ ਕੀ ਹੈ? ਬਹੁਤ ਸਾਰੇ ਕਹਿੰਦੇ ਨੇ ਇੱਥੇ ਬਹਿ ਕੇ ਸੋਚੀ ਜਾਣਾ ਆਪਾਂ। ਸੋਚਣਾ ਨਹੀਂ ਗੁਰਮੁਖੋ, ਸੋਚਣ ਨਾਲ ਨਹੀਂ ਧਿਆਨ ਲੱਗਦਾ। ਸ਼ੁਰੂ ਤੁਸੀਂ ਇੱਥੇ ਕਰ ਲਓ, ਕਿਉਂਕਿ ਬਾਹਲਾ ਥਾਂ ਤੇ ਜਾਇਆ ਨਹੀਂ ਜਾਂਦਾ। ਆ ਜਿਹੜਾ ਹੈ ਨਾ, ਇੱਥੇ ਸ਼ੁਰੂ ਕਰ ਲਓ। ਜਿਵੇਂ ਆ ਮੈਂ ਨਿਸ਼ਾਨ ਲਾਇਆ ਤੋਂ ਮਾੜਾ ਜਿਹਾ ਥੱਲੇ ਤੇ ਇਹ ਜਗ੍ਹਾ ਤੋਂ ਮਾੜਾ ਜਿਹਾ ਉੱਪਰ ਜਿੱਥੇ ਘਾਟ ਸ਼ੁਰੂ ਹੁੰਦਾ, ਬਿਲਕੁਲ ਕੰਢੇ ਤੋਂ ਨਾਲ ਹੀ ਘਾਟ ਸ਼ੁਰੂ ਹੋ ਜਾਂਦਾ। ਇੱਥੇ ਨੇਤਰ ਬੰਦ ਕਰਕੇ ਇਹਦੇ ਅੰਦਰਲੇ ਪਾਸੇ ਵੇਖਣਾ। ਇੱਥੇ ਵੇਖਣ ਲਈ ਅੱਖਾਂ ਉੱਖਾਂ ਨਹੀਂ ਘੁਮਾਉਣੀਆਂ, ਅੱਖਾਂ ਟਿਕੀਆਂ ਰਹਿਣ ਦੇਣੀਆਂ, ਇਹਨਾਂ ਡੇਲਿਆਂ ਨੇ ਨਹੀਂ ਵੇਖਣਾ। ਇਹ ਤੁਸੀਂ ਜੋ ਬੰਦ ਕਰ ਲਿਆ, ਵੇਖਣੋਂ ਹਟ ਗਏ। ਤੁਸੀਂ ਵੈਸੇ ਹੀ ਇਹ ਵੇਖੋਗੇ ਤੇ ਇਹਨੂੰ ਤੁਸੀਂ ਇੱਥੇ ਡੇਲਿਆਂ ਤੇ ਹੱਥ ਰੱਖ ਕੇ ਟਰਾਈ ਕਰ ਲਿਓ ਤੇ ਤੁਸੀਂ ਇਹ ਜਗ੍ਹਾ ਤੇ ਪ੍ਰਕਾਸ਼ ਜਿਹਾ ਮਾੜਾ ਜਿਹਾ ਹੋ ਜਾਂਦਾ, ਕਿਸੇ ਤੇ ਕਾਲਾ ਹੋ ਜਾਂਦਾ ਪਹਿਲਾਂ, ਕਿਸੇ ਤੇ ਜਿਵੇਂ ਚਾਨਣ ਜਿਹਾ ਦਿਨ ਚੜ੍ਹਨ ਲੱਗਾ ਹੁੰਦਾ, ਇਹੋ ਜਿਹਾ ਹੋ ਜਾਂਦਾ। ਇਹ ਜਗ੍ਹਾ ਦੇ ਅੰਦਰ ਵੇਖੀ ਜਾਣਾ, ਇਹਨੇ ਆਪੇ ਹੀ ਲੱਭਦਿਆਂ ਲੱਭਦਿਆਂ ਤੁਹਾਨੂੰ ਸੁਖਮਨ ਲੱਭਾ ਦੇਣੀ ਹੈ।
ਇਹ ਨਹੀਂ ਵੀ ਜਿੱਥੇ ਮਰਜ਼ੀ ਲਾ ਕੇ ਬਹਿਣਾ। ਇਹ ਤਿੰਨ ਨੇ। ਆਪਾਂ ਸੁਖਮਨ ਦੇ ਵਿੱਚ ਸੈਂਟਰ 'ਚ ਧਿਆਨ ਲੱਗਣਾ ਸਾਡਾ, ਤੇ ਇੱਥੇ ਪੋਲਾ ਜਿਹਾ ਵੇਖੀ ਜਾਣਾ, ਕੱਸ ਕੇ ਨਹੀਂ ਵੇਖਣਾ, ਇਹਨਾਂ ਡੇਲਿਆਂ ਨਾਲ ਨਹੀਂ ਵੇਖਣ ਦੀ ਕੋਸ਼ਿਸ਼ ਕਰਨੀ। ਇੱਥੇ ਜਦੋਂ ਵੇਖਦੇ ਇੱਥੇ ਹੌਲੀ ਹੌਲੀ ਪ੍ਰਕਾਸ਼ ਜਿਹੜਾ ਕਲੀਅਰ ਹੋ ਜਾਂਦਾ, ਕਲੀਅਰ ਹੋ ਜਾਂਦਾ। ਨਾਲ ਸੁਖਮਨ ਦੇ ਵਿੱਚੋਂ ਆਵਾਜ਼ ਆਉਂਦੀ ਹੈ ਸਹਿਜ ਧੁਨ ਦੀ। ਇੱਥੋਂ ਸ਼ਬਦ ਤੋਂ ਪਹਿਲਾਂ ਪ੍ਰਗਟ ਹੋ ਜਾਂਦੇ ਨੇ, ਇੱਥੋਂ ਸੁਣਦੇ ਨੇ, ਪਰ ਰਸਤਾ ਤਾਂ ਆ ਜਾਂਦਾ ਉਹਨਾਂ ਸ਼ਬਦਾਂ ਨੂੰ ਸੁਣਦੇ ਹੀ ਸੌਂ ਜਾਂਗੇ। ਉਹ ਜਿਵੇਂ ਬ੍ਰਹਮਾ ਜੀ ਬ੍ਰਹਮਪੁਰੀ 'ਚ ਚਲ ਗਏ, ਸ਼ਿਵਪੁਰੀ ਚਲ ਗਏ, ਇਸੇ ਤਰ੍ਹਾਂ ਪੁਰੀਆਂ ਬਣੀਆਂ ਜਿੱਥੇ ਜਿੱਥੇ ਕੋਈ ਜਾ ਕੇ ਵਸ ਗਿਆ। ਜਿਵੇਂ ਹੁਣ ਕੋਈ ਸ਼ਿਵ ਦੀ ਭਗਤੀ ਕਰਦੇ ਨੇ, ਉਹ ਸ਼ਿਵਪੁਰੀ 'ਚ ਫੇਰ ਜਾ ਵਸਦੇ ਨੇ। ਬ੍ਰਹਮਾ ਦੀ ਕੋਈ ਭਗਤੀ ਕਰਦਾ, ਉਹ ਫੇਰ ਬ੍ਰਹਮਪੁਰੀ ਜਾ ਵਸਦਾ, ਮੁੜ ਕੇ ਫੇਰ ਆ ਜਾਂਦੇ ਨੇ। ਆਪਾਂ ਨੂੰ ਤਾਂ ਬਹੁਤ ਭਾਗਾਂ ਵਾਲਾ ਮੌਕਾ ਮਿਲਿਆ ਵੀ ਅਸੀਂ ਉਹ ਰਸਤਾ ਛੱਡ ਕੇ ਅਸੀਂ ਸਤਿਗੁਰ ਦੇ ਘਰ ਨੂੰ ਰਸਤਾ ਫੜਨਾ। ਇੱਥੋਂ ਜਿੰਨਾ ਚਿਰ ਤੁਹਾਡੇ ਜੋਤ ਪ੍ਰਗਟ ਨਹੀਂ ਹੁੰਦੀ, ਇੱਥੋਂ ਆਵਾਜ਼ ਨਹੀਂ ਆਉਂਦੀ ਸਹਿਜ ਧੁਨ ਦੀ ਸੁਖਮਨ ਦੇ ਵਿੱਚੋਂ, ਓਨਾ ਚਿਰ ਤੁਸੀਂ ਇੱਥੇ ਵੇਖਣਾ ਸ਼ੁਰੂ ਕਰ ਦੇਣਾ। ਭਾਈ ਉਹਨਾਂ ਨੇ ਵੇਖਣਾ ਜਿਨ੍ਹਾਂ ਨੇ ਜਪ ਕਰ ਲਿਆ, ਕਿਉਂਕਿ ਅੱਜ ਕੱਲ੍ਹ ਬੰਦਾ ਸੰਗਤ ਕਨਫਿਊਜ਼ ਹੋ ਜਾਂਦੀ, ਜਪ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਭਾਈ ਕਰਨਾ ਚਾਹੀਦਾ। ਗੁਰੂ ਨਾਨਕ ਨੇ ਸ਼ੁਰੂ ਜਪ ਤੋਂ ਕੀਤਾ, ਜਪ ਬਾਣੀ ਸਭ ਤੋਂ ਪਹਿਲਾਂ। ਗੁਰੂ ਨਾਨਕ ਨੇ ਨਿਰੰਕਾਰ ਦੇ ਕਰੈਕਟਰ ਬਾਰੇ ਪਹਿਲਾਂ ਦੱਸ ਕੇ, ਇੱਕ ਓੰਕਾਰ ਤੋਂ ਲੈ ਕੇ ਦੱਸਿਆ ਵੀ ਇਹਨੂੰ ਹੁਣ ਜਪਣਾ ਹੈ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹਨੂੰ ਭਾਈ ਹੁਣ ਜਪਣਾ। ਅੱਗੇ ਫਿਰ ਉਹ ਜਪ ਦੇ ਵਿੱਚ ਪਹਿਲੀਆਂ ਤਰੁੱਟੀਆਂ ਦੱਸੀਆਂ। ਤੇ ਜਿਹੜਾ ਸੁਰਤੀ ਦਾ ਮਾਰਗ ਹੈ, ਇੱਥੋਂ ਅੰਦਰ ਜਾਣਾ ਹੈ ਆਪਾਂ ਸੁਖਮਨ ਦੇ। ਇਹਨੂੰ ਬਾਬੇ ਕਬੀਰ ਨੇ ਦੱਸਿਆ, ਮੁਕਤ ਦੁਆਰਾ ਸੰਕਰਾ ਰਾਈ ਦਸਵੇਂ ਭਾਏ, ਮਨ ਤੋਂ ਮੈਗਲ ਹੋ ਰਿਓ ਨਿਕਸਿਓ ਕਾ ਕਰ ਜਾਏ। ਉਹ ਤਾਂ ਮੋਟਾ ਹੋ ਗਿਆ ਤਾਂ ਜਾਏਗਾ ਕਿਵੇਂ? ਉਹ ਜਪ ਕਰ ਕਰਕੇ ਉਹਨੂੰ ਬਰੀਕ ਕਰਨਾ ਪੈਣਾ। ਇਹ ਜਿਹੜਾ ਆਪਾਂ ਨੂੰ ਇੱਥੇ ਸਤਿਗੁਰ ਦਿਖਾਦੇ ਨੇ ਨਾ, ਉਹ ਤਾਂ ਬੜਾ ਬਾਅਦ ਚ ਦਰਸ਼ਨ ਕਰਨੇ ਚਾਹੀਦੇ ਨੇ ਵੀ ਜਪ ਅਸੀਂ ਕਰਾਂਗੇ ਨਾ ਫਿਰ ਤਾਂ। ਤੇ ਇੱਥੇ ਬੈਠੇ ਰਹੋ ਬਾਹਰਲੇ ਪਾਸੇ, ਬਾਹਰ ਤਾਂ ਕੁਛ ਵੀ ਨਹੀਂ ਹੈ। ਤੇ ਇਹ ਜਿਹੜਾ ਪ੍ਰਕਾਸ਼ ਹੈ ਨਾ, ਇਹ ਨਿਰੰਕਾਰ ਨੇ ਬਣਾਇਆ ਹੈ, ਨਿਰੰਕਾਰ ਆਪ ਤਾਂ ਨਹੀਂ। ਅਵਲ ਅੱਲਾ ਨੂਰ ਉਪਾਇਆ। ਤੇ ਜਿਹੜੀ ਆਤਮਾ ਦੀ ਜੋਤ ਹੈ, ਉਹ ਪ੍ਰਮਾਤਮਾ ਦੀ ਜੋਤ ਹੈ ਇੱਕ, ਉਸ ਵਿੱਚੋਂ ਆਉਂਦੀ।
ਠੀਕ ਹੈ ਨਾ? ਪਰਮਾਤਮਾ ਦਾ ਆਪ ਦਾ ਸਰੂਪ ਤੇ ਗੁਰਬਾਣੀ 'ਚ ਇਹ ਵੀ ਦੱਸਿਆ ਹੈ, ਕਿਉਂਕਿ ਉੱਥੋਂ ਤਾਈਂ ਕੋਈ ਪਹੁੰਚਿਆ ਹੀ ਨਹੀਂ ਸਾਡੇ ਚੋਂ ਕੋਈ, ਪਹੁੰਚੇ ਤਾਂ ਦੱਸੇਗਾ, ਤੇ ਅੱਵਲ ਤਾਂ ਉੱਥੇ ਉਹ ਦੱਸਣ ਹੀ ਨਹੀਂ ਦੇਣਾ ਨਹੀਂ ਮਾਲਕ ਨੇ ਵੀ ਬਸ ਕਰੋ। ਤੇ ਗੁਰੂ ਪਿਆਰਿਓ, ਫਿਰ ਅੱਗੇ ਇੱਥੋਂ ਜੇ ਆਪਾਂ ਵੈਸੇ ਹੀ ਧਿਆਨ ਕੋਈ ਇੱਥੇ ਲਾਉਂਦਾ, ਕੋਈ ਇੱਥੇ, ਉਹ ਗੱਲ ਨਹੀਂ ਬਣਨੀ, ਉਹ ਤਾਂ ਬਾਹਰ ਨੇ। ਹੁਣ ਰਸਤਾ ਤੇ ਵਿੱਚ ਦੀ ਹੈ ਸੁਖਮਨ ਦੇ। ਤੇ ਮਹਾਰਾਜ ਕਹਿੰਦੇ, ਐਸਾ ਸਤਿਗੁਰ ਜੇ ਮਿਲੇ ਤੁਠਾ ਕਰੇ ਪਸਾਉ, ਮੁਕਤ ਦੁਆਰਾ ਮੋਕਲਾ ਸਹਿਜੇ ਆਵੇ ਜਾਉ। ਉਹ ਫਿਰ ਉਹ ਖੁੱਲ੍ਹ ਜਾਂਦਾ ਅੱਗੋਂ। ਇਹ ਜਦੋਂ ਖੁੱਲ੍ਹ ਜਾਂਦਾ ਹੈ, ਈੜਾ ਪਿੰਗਲਾ ਸੁਖਮਣਾ ਜਿਹੜੀਆਂ ਬਾਬਾ ਕਬੀਰ ਜੀ ਨੇ ਤਾਂ ਇਹ ਤੋਂ ਉੱਪਰ ਧਿਆਨ ਲਾਉਣ ਲਈ ਦੱਸਿਆ। ਇਹਨੂੰ ਬਹੁਤ ਸਾਰੇ ਜੀਵ ਤਰਬੈਣੀ ਸਮਝਦੇ ਨੇ, ਇਹ ਤਰਬੈਣੀ ਨਹੀਂ ਆ। ਇੱਕ ਭਾਈ ਗੁਰਦਾਸ ਜੀ ਦੀ ਵਾਰ ਆ, ਉਹ ਕਹਿੰਦੇ ਨੇ, ਈੜਾ ਪਿੰਗਲਾ ਸੁਖਮਣਾ ਲੰਘ ਤਰਬੈਣੀ ਨਹਾਏ। ਇਹ ਲੰਘ ਕੇ ਤਰਬੈਣੀ ਹੈ। ਇਸੇ ਕਰਕੇ ਤਾਂ ਬਾਬਾ ਕਬੀਰ ਜੀ ਕਹਿੰਦੇ ਨੇ, ਈੜਾ ਪਿੰਗਲਾ ਸੁਖਮਣੇ ਬੰਦੇ ਇਹ ਅਵਗਣ ਕਤ ਜਾਹੀ। ਇੱਥੋਂ ਸ਼ੁਰੂਆਤ ਹੁੰਦੀ ਹੈ ਬਿਲਕੁਲ ਇਹਦੇ ਉੱਪਰੋਂ। ਤੇ ਈੜਾ ਪਿੰਗਲਾ ਦਾ ਕੋਈ ਰੋਲ ਨਹੀਂ ਰਹਿ ਜਾਂਦਾ, ਇਹਨਾਂ ਨੂੰ ਲੰਘ ਕੇ ਤਰਬੈਣੀ ਆਣੀ ਹੈ। ਹੁਣ ਇਸ ਕਰਕੇ ਜਿਹੜੀ ਆਪਾਂ ਨੂੰ ਪਤਾ ਲੱਗ ਗਿਆ ਵੀ ਉਹ ਉਸ ਨਿਰੰਕਾਰ ਦੇ ਨਾਲ ਕਨੈਕਟ ਹੈ ਸਾਡੀ ਆਤਮਾ, ਉਹ ਚੋਂ ਪੂਛ ਜਿਹੜੀ ਉਹ ਇਸ ਕਰਕੇ ਕਨੈਕਟ ਰਹਿੰਦੀ ਇੱਥੇ ਸਾਡੇ ਅੰਦਰ, ਇੱਥੋਂ ਤੱਕ ਉਹ ਆਉਂਦੀ। ਤੇ ਉਹ ਜੋਤ ਜਿਹੜੀ ਜਿੰਨਾ ਚਿਰ ਪ੍ਰਗਟ ਨਹੀਂ ਹੁੰਦੀ ਆਤਮਾ ਦੀ, ਓਨਾ ਚਿਰ ਅੱਗੇ ਨਹੀਂ ਜਾ ਸਕਦੇ ਸੀ। ਜੇ ਜਾਵਾਂਗੇ ਤਾਂ ਭੁਲੇਖੇ 'ਚ। ਉਹਦੀ ਜਿਹੜੀ ਨਿਸ਼ਾਨੀ ਦੱਸੀ ਜੋਤ ਦੀ, ਆਤਮਾ ਦੀ, ਪ੍ਰਕਾਸ਼ ਦੀ, ਉਹ ਜਿਵੇਂ ਚੰਦਰਮੇ ਦੀ ਚਾਂਦਨੀ ਹੁੰਦੀ ਨਾ, ਇੱਕ ਵਾਰੀ ਕਿਰਪਾ ਕਰਕੇ ਮੈਨੂੰ ਉਹਦੇ ਜੋਤ ਰੂਪ ਮੈਂ ਹੋਇਆ, ਉੱਥੇ ਜਾ ਕੇ ਪਤਾ ਲੱਗਾ ਕਿ ਆਹ ਮੇਰਾ ਅਸਲੀ ਸਰੂਪ ਹੈ, ਆਤਮ ਸਿਰਫ ਬਿਲਕੁਲ ਛੋਟੀ ਇੱਕ ਜੋਤ ਹੀ, ਉਹਦਾ ਕੋਈ ਅੰਗ ਪੈਰ ਹੈ ਨਹੀਂ। ਉਹਦੀ ਨਿਸ਼ਾਨੀ ਦੱਸੀ, ਨਿਸ ਦਾਮਨ ਜਿਉ ਚਮਕ ਚੰਦੈਨ ਵੇਖੇ, ਆਤਮ ਜੋਤ ਨਿਰੰਤਰ ਪੇਖੇ। ਬਿਲਕੁਲ ਜਿਵੇਂ ਚਮਕਦੀ ਚਾਂਦਨੀ ਹੁੰਦੀ, ਇਸ ਤਰ੍ਹਾਂ ਦੀ ਉਹ ਜੋਤ ਦੀ ਰੋਸ਼ਨੀ। ਹੁਣ ਜੇ ਇੱਥੋਂ ਈੜਾ ਪਿੰਗਲਾ ਤੋਂ ਜਦੋਂ ਪ੍ਰਕਾਸ਼ ਹੋ ਜਾਂਦਾ, ਅੱਗੇ ਤਰਬੈਣੀ ਆ ਜਾਂਦੀ, ਤਰਬੈਣੀ ਤੋਂ ਅੱਗੇ ਲੰਘ ਕੇ ਖਿੜਕੀ ਆਉਂਦੀ। ਹੁਣ ਮਹਾਰਾਜ ਜਾਣਦਾ ਹੈ। ਪਹਿਲਾਂ ਮੈਂ ਬੇਨਤੀ ਕੀਤੀ ਕਿ ਜਿਨ੍ਹਾਂ ਜੀਵਾਂ ਨੂੰ ਦੂਜੀਆਂ ਥਾਵਾਂ ਤੇ ਜਾਂਦੇ, ਉਹ ਉਹਨਾਂ ਨੂੰ ਸੁਣੋ।
ਉਹਨੂੰ ਆਪਾਂ ਨੂੰ ਕਹਿੰਦੇ ਤੈਸਲ ਉੱਪਰ ਖਿੜਕੀ ਔਰ ਖਿੜਕੀ ਉੱਪਰ ਦਸਵਾਂ ਦਵਾਰ। ਇੱਥੇ ਖਿੜਕੀ ਆ ਜਾਂਦੀ, ਖਿੜਕੀ ਤੋਂ ਅੱਗੇ ਇੱਕ ਦੀਵਾ ਆਉਂਦਾ ਹੈ, ਦੀਵਾ ਬਲਦਾ ਉੱਥੇ। ਉਹ ਜਿਹੜਾ ਦੀਵਾ ਹੈ ਉਹਨੂੰ ਗੁਰਬਾਣੀ 'ਚ ਦੱਸਿਆ ਹੈ, ਐਨਸ ਦੀਵਾ ਬਲੇ ਅਕਥ। ਅਕਥ ਮਤਲਬ ਬੁਝਦਾ ਨਹੀਂ, ਆਲਵੇਜ਼ ਜਗਦਾ ਜੋਤ ਹੈ, ਉਹਨੂੰ ਦੀਵਾ ਦੱਸਿਆ। ਜਿਵੇਂ ਇੱਥੇ ਮੈਂ ਦੀਵਾ ਲਿਖਿਆ ਆ, ਬਣਾਇਆ ਵੀ ਹੈ ਛੋਟਾ ਜਿਹਾ, ਉਹ ਜੋਤ ਹੈ ਉੱਥੇ। ਉਹਨੂੰ ਗੁਰਬਾਣੀ 'ਚ ਬਹੁਤ ਲੰਬਾ ਸ਼ਬਦ ਉਹਦਾ, ਨਾ ਪਾਣੀ ਮਾਰੇ ਨਾ ਬੁਝਾਇਆ ਜਾਏ, ਉਹ ਪਾਣੀ ਦੇ ਨਾਲ ਵੀ ਨਹੀਂ ਬੁਝਦਾ। ਸ਼ਾਇਦ ਸ਼ਬਦ ਮੇਰੇ ਕੋਲ ਠੀਕ ਨਹੀਂ ਬੋਲਿਆ ਕਿ ਮੈਨੂੰ ਰੱਖਣਾ ਚਾਹੀਦਾ ਸੀ, ਖਿਆਲ ਭੁੱਲ ਗਿਆ। ਉਹ ਤੁਸੀਂ ਪਾ ਕੇ ਕੱਢ ਸਕਦੇ ਹੋ, ਐਨ ਦੀਵਾ ਬਲੇ ਅਕਥ। ਉਹ ਨਾ ਤਾਂ ਹਵਾ ਨਾਲ ਬੁਝਦਾ, ਨਾ ਪਾਣੀ ਨਾਲ ਬੁਝਦਾ, ਉਹਦੀ ਨਿਸ਼ਾਨੀ ਦੱਸੀ। ਜਿਵੇਂ ਬਾਹਰ ਦੀਵਾ ਬੁਝ ਜਾਂਦਾ ਨਾ, ਉਹ ਨਹੀਂ ਬੁਝਦਾ। ਹੁਣ ਜਿਵੇਂ ਭੌਰਾ ਹੁੰਦਾ ਨਾ, ਇਹ ਝੂਠੀ ਲਾਈਟ ਦੇ ਦੁਆਲੇ ਵੇਖੋ ਆਸ਼ਿਕ ਹੋ ਜਾਂਦਾ ਉੱਥੇ ਤੇ ਆਪਣਾ ਜੀਵਨ ਬਰਬਾਦ ਕਰ ਦਿੰਦਾ, ਉੱਥੇ ਸੜ ਜਾਂਦਾ। ਪਰ ਉਹ ਲਾਈਟ ਜਿਹੜੀ ਸਾੜਦੀ ਨਹੀਂ, ਠੰਡ ਪਾਉਂਦੀ। ਸਾਡਾ ਮਨ ਫਿਰ ਉੱਥੇ ਗੇੜੀਆਂ ਕੱਢਦਾ, ਉਹਦਾ ਆਨੰਦ ਲੈਂਦਾ, ਖੁਸ਼ ਹੁੰਦਾ ਹੈ। ਜਦੋਂ ਦੀਵੇ ਤੋਂ ਅੱਗੇ ਫਿਰ ਪੰਜ ਸ਼ਬਦ ਪ੍ਰਗਟ ਹੁੰਦੇ ਨੇ। ਇਹ ਦਰ ਅੱਗੇ ਦਸਵਾਂ ਦਰ, ਇਹ ਤਾਂ ਰਸਤਾ ਹੈ ਜਾਣ ਦਾ, ਇਥੋਂ ਰਸਤਾ ਹੈ ਸ਼ੁਰੂ ਹੋ ਜਾਂਦਾ ਹੈ, ਮਹਿਲ ਆ ਜਾਂਦਾ ਵਿੱਚ ਹੀ। ਪਰ ਸਾਡਾ ਜਿਹੜਾ ਇਹ ਨਿੱਜ ਮਹਿਲ ਇਹਨੂੰ ਕਹਿੰਦੇ ਨੇ, ਜਦੋਂ ਇੱਥੇ ਬਹਿਣ ਲੱਗ ਜਾਂਦੀ ਸੁਰਤ ਅੱਗੇ। ਨਿੱਜ ਹੁੰਦਾ ਨਿੱਜੀ, ਹਰ ਇੱਕ ਦਾ ਆਪਣਾ ਆਪਣਾ। ਵੀ ਕੰਮ ਤੋਂ ਥੱਕਿਆ, ਘੜੀ ਰੈਸਟ ਕਰਨੀ ਹੈ ਤਾਂ ਉੱਥੇ ਬਹਿ ਜਾਵੇ, ਖੁੱਲ੍ਹਾ ਹੋਇਆ ਤਾਂ, ਹਨਾ। ਫਿਰ ਦੀਵੇ ਤੋਂ ਅੱਗੇ ਪੰਜ ਸ਼ਬਦ ਆਉਂਦੇ ਨੇ, ਪੰਜ ਸ਼ਬਦਾਂ ਤੋਂ ਅੱਗੇ ਅੰਮ੍ਰਿਤ ਰਸ ਆਉਂਦਾ, ਅੰਮ੍ਰਿਤਸਰ ਆਉਂਦਾ। ਉਸ ਅੰਮ੍ਰਿਤਸਰ ਉਸ ਸਤਿਗੁਰ ਦੇ ਸਥਾਨ ਤੇ ਹੈ। ਸਤਿਗੁਰ ਹੈ ਅੰਮ੍ਰਿਤਸਰ ਸਾਚਾ, ਮਨ ਨਾਵੇ ਮੈਲ ਚੁਕਾਵਣਿਆ। ਠੀਕ ਹੈ ਨਾ ਜੀ? ਤੇ ਉੱਥੋਂ ਫਿਰ ਉਹ ਸਤਿਗੁਰੂ ਜੀ ਦੀ ਸੇਵਾ ਸ਼ੁਰੂ ਹੁੰਦੀ। ਇਸ ਕਰਕੇ ਦੱਸਣ ਨੂੰ ਤਾਂ 5 ਮਿੰਟ ਲੱਗੇ ਨੇ, ਪਰ ਪਤਾ ਨਹੀਂ ਆਪਾਂ ਇੱਥੇ ਪਹੁੰਚਣਾ ਜਾਂ ਨਹੀਂ, ਜਾਂ ਸਾਲਾਂ ਬੱਧੀ ਲੱਗ ਜਾਣੇ ਨੇ। ਇਹ ਤਾਂ ਮਾਲਕ ਦੀ ਕਿਰਪਾ ਹੋਏ ਤੇ ਮਿੰਟ 'ਚ ਹੀ ਚੁੱਕ ਲੈ ਆਤਮਾ, ਬੇਨਤੀ ਸਤਿਗੁਰ ਨੂੰ ਕਰੇ, ਨਿਰੰਕਾਰ ਜੀ ਨੂੰ, ਇਸ ਕਰਕੇ ਸੰਖੇਪ ਜਿਹਾ ਰਸਤਾ ਇਹ ਜੀ ਕੀਤਾ ਵੀ ਆਹ ਚੀਜ਼ ਜਿਹੜੀ ਇਹ ਦੱਸੀ ਜਾਏ, ਕਿਉਂਕਿ ਵਿਚਾਰ ਅਧੀਨ ਮਹਾਰਾਜ ਵਿਚਾਰਾਂ ਬਖਸ਼ਦਾ ਰਹਿੰਦਾ ਹੈ। ਇਹੋ ਜਿਹੇ ਗੁਰਮੁਖ ਹੈਗੇ ਨੇ ਜਿਹੜੇ ਵਿਚਾਰਾਂ ਇੱਕ ਦੂਜੇ ਨਾਲ ਹੀ ਕਰਦੇ ਰਹਿੰਦੇ, ਗੁਰਬਾਣੀ ਵਿਚਾਰਦੇ ਰਹਿੰਦੇ, ਉੱਥੋਂ ਫਿਰ ਇਹ ਸੋਝੀ ਜਿਹੜੀ ਆਉਂਦੀ ਰਹਿੰਦੀ। ਇਸ ਕਰਕੇ ਭਾਈ ਪਹਿਲਾ ਹੈ ਜਪ, ਤੇ ਉਹ ਬੜਾ ਸਹਿਜ ਕਰਨਾ ਹੈ, ਕਾਹਲੇ ਨਹੀਂ ਪੈਣਾ, ਬੜਾ ਪਿਆਰ ਚ ਕਰਨਾ ਹੈ। ਪਿਆਰ ਦੇ ਨਾਲ ਵਾਹਿਗੁਰੂ ਮਾਲਕ ਨੂੰ ਆਵਾਜ਼ ਮਾਰਨੀ। ਉਦੋਂ ਅਗਲਾ ਰਸਤਾ ਇਹ ਹੈ, ਇੱਥੋਂ ਸ਼ੁਰੂ ਹੁੰਦਾ। ਜਿਹੜੀ ਈੜਾ ਪਿੰਗਲਾ ਸੁਖਮਣ ਹੈ ਨਾ, ਇੱਥੋਂ ਸ਼ੁਰੂ ਹੋ ਕੇ ਸਿਰ ਦੇ ਉੱਤੋਂ ਦੀ ਜਾਂਦੀ ਨਾਲ ਨਾਲ ਹੀ, ਜਿਹੜੀ ਸੁਖਮਣ ਇਹਦੇ ਵਿੱਚ ਦੀ, ਕਿਉਂਕਿ ਮੇਰੇ ਉਹ ਕੁੰਡਲਨੀ ਜਾਗੀ, ਉਹ ਉਹਦੇ ਰਾਹੀਂ ਲੱਭ ਲਈ ਸੀ। ਇਹਨੂੰ ਕਹਿੰਦੇ ਨੇ ਈੜਾ ਪਿੰਗਲਾ ਸੁਖਮਣਾ ਬੁੱਝੇ, ਜਾਂ ਆਪੇ ਅਲਖ ਲਖਾਏ ਨਾਨਕ ਤਿਆਂ ਤੇ ਉੱਪਰ ਸੱਚਾ ਸਤਿਗੁਰ ਸ਼ਬਦ ਸੁਣਾਏ। ਇੱਥੋਂ ਫਿਰ ਦੱਸਿਆ ਗੁਰੂ ਨਾਨਕ ਪਾਤਸ਼ਾਹ ਨੇ ਵੀ 10 ਉਂਗਲਾਂ ਉੱਪਰ ਹੈ ਸਤਿਗੁਰੂ ਦਾ ਸਥਾਨ। ਇਹ ਜਿਹੜੀ ਸੁਖਮਣ ਹੈ, ਇਹ 10 ਉਂਗਲਾਂ ਉੱਪਰ ਤੱਕ ਜਾਂਦੀ ਇੱਥੋਂ। ਇਹ ਪਿੱਛੋਂ ਦੀ ਵੀ ਆਉਂਦੀ ਹੈ, ਅੱਗੋਂ ਦੀ ਵੀ ਆਉਂਦੀ, ਇੱਥੋਂ ਫਿਰ ਐਂ ਚੱਲ ਜਾਂਦੀ। ਜਿਹਨੂੰ ਗੁਰਬਾਣੀ 'ਚ ਲਿਖਿਆ, ਤ੍ਰੈ ਸਤ ਉਂਗਲ ਵਾਈ ਔਧੂ ਸੱਚ ਸੁਨ ਆਹਾਰੋ। ਗੁਰੂ ਪਿਆਰਿਓ, ਅੱਜ ਇੰਨਾ ਕੁ, ਇਹ ਉਹਨਾਂ ਗੁਰਮੁਖਾਂ ਵਾਸਤੇ ਜਿਨ੍ਹਾਂ ਨੇ ਕਾਫੀ ਪ੍ਰੈਕਟੀਕਲ ਕਰ ਲਿਆ, ਕਾਫੀ ਅਭਿਆਸ ਕਰ ਲਿਆ ਹੈ, ਜਪ ਕਾਫੀ ਕਰ ਲਿਆ ਹੈ, ਵੀ ਅਗਲਾ ਰਸਤਾ ਜਿਵੇਂ ਆਪਾਂ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਵੇਖ ਕੇ ਪ੍ਰਕਾਸ਼ ਕਰਕੇ ਤਾਂ ਅੱਗੇ ਜਾਈਏ, ਇਹ ਉਹ ਆਪ ਨੂੰ ਦੱਸਿਆ। ਇਹ ਯਾਦ ਰੱਖਿਓ ਵੀ ਇੱਥੇ ਇੱਦਾਂ ਨਹੀਂ ਵੀ ਸੋਚ ਕੇ ਬੈਠੇ ਰਹੇ ਤੇ ਧਿਆਨ ਲੱਗ ਗਿਆ। ਨਹੀਂ, ਇੱਥੇ ਵੇਖਣਾ, ਇੱਥੇ ਪ੍ਰਕਾਸ਼ ਹੋ ਜਾਏਗਾ ਇਹਦੇ ਥੱਲੇ ਵਾਲੇ ਪਾਸੇ। ਇਹਦੇ ਥੱਲੇ ਵੀ ਨਹੀਂ ਜਾਂ ਉੱਤੇ ਵੀ ਨਹੀਂ, ਉੱਦਾਂ ਹੀ ਆਪਾਂ, ਕਿਉਂਕਿ ਥੱਲੇ ਉੱਪਰਲਾ ਤਾਂ ਜਦੋਂ ਆਪਾਂ ਬੰਦ ਹੋ ਗਿਆ ਤਾਂ ਦਿਸਣੋਂ ਹਟ ਗਿਆ ਨਾ, ਮਾਸ ਵਾਲਾ ਪਾਸਾ ਇਹਨੂੰ ਨਹੀਂ ਲੈਣਾ। ਇੱਥੇ ਜਿਹੜੀ ਸੁਖਮਣ ਹੈ ਉਹ ਵੀ ਸੂਖਮ ਹੈ। ਉਹਨੇ ਆਪੇ ਹੀ ਸੁਰਤੀ ਨੇ ਉਹ ਲੱਭ ਲੈਣੀ ਹੈ ਆਪਣੀ ਆਤਮਾ, ਮਨ ਨੇ। ਆਤਮਾ ਹੀ ਹੈ ਨਾ ਉਹਦੇ ਵਿੱਚ, ਉਹਦਾ ਹੀ ਪ੍ਰਕਾਸ਼ ਹੋਣਾ ਨਾ। ਉਹਨੇ ਆਪੇ ਆਪਣੀ ਮਨ ਨੇ ਮਾਂ ਲੱਭ ਲੈਣੀ, ਆਨੰਦ ਭਇਆ ਮੇਰੀ ਮਾਏ। ਇਸ ਮਾਇਆ ਨੂੰ ਭਾਈ, ਇਸ ਮਾਂ ਨੂੰ ਬੇਨਤੀ ਵੀ ਕਰਨੀ, ਅਰਦਾਸ ਵੀ ਕਰਨੀ ਇਸ ਮਾਂ ਨੂੰ।